ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique ਚੈਨਲ ਤੇ ਆਪ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅੱਜ ਦੇ ਜਿਹੜੇ ਆਪਾਂ ਸੂਟ ਪਲੇਨ ਲੈ ਕੇ ਆਏ ਹਾਂ, ਬਹੁਤ ਫੈਬਰਿਕ ਆਪਾਂ ਪਲੇਨ ਹੀ ਲੈ ਕੇ ਆਏ। ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਪਲੇਨ ਫੈਬਰਿਕ ਦਿਖਾਵਾਂਗੇ ਸਾਰਾ ਫੈਬਰਿਕ ਜਿਹੜਾ ਆਪਾਂ ਫਸਟ ਤੇ ਲਾਇਆ ਜੀ, ਗਲਾਸ ਸਿਲਕ, ਰੂਬੀ ਸਿਲਕ, ਟੀਨਾ ਸਿਲਕ, ਰੈਮਨੀ ਸਿਲਕ, ਆਪਾਂ ਬਹੁਤ ਤਰ੍ਹਾਂ ਦੀ ਸਿਲਕ ਲਾਤੀ ਜੀ ਇਹਦੇ 'ਚ। ਤੁਹਾਨੂੰ ਇਹਦੇ 'ਚ ਬਹੁਤ ਕਲਰ ਮਿਲਣਗੇ। ਆਪਾਂ ਇਹ ਸਿਲਕ ਲਾਤੀ ਜੀ, ਗ੍ਰੈਂਡ ਸਿਲਕ ਲਾਤੀ ਜੀ, ਬਹੁਤ ਸੋਹਣਾ ਨਵਾਂ ਫੈਬਰਿਕ ਆਇਆ ਜੀ, ਗਲੈਂਡ ਸਿਲਕ ਟਾਈ ਡਾਈ। ਜਿਹੜੇ ਆਪਣੇ ਕੋਲੇ ਗਲੈਂਡ ਸਿਲਕ 'ਚ ਟਾਈ ਡਾਈ ਆਇਆ ਜੀ, ਇਹ ਬਹੁਤ ਵਧੀਆ ਫੈਬਰਿਕ ਹੈ। ਇਹਨੂੰ ਤੁਸੀਂ ਇਹ 'ਤੇ ਹੈਂਡ ਵਰਕ, ਨੀਡਲ ਵਰਕ, ਮਸ਼ੀਨੀ ਵਰਕ, ਕਿਸੇ ਤਰ੍ਹਾਂ ਦਾ ਵਰਕ ਕਰਾਓ, ਬਹੁਤ ਵਧੀਆ ਸੂਟ ਹੈ ਜੀ। ਵਾਲੀ ਜ਼ਿਆਦਾ ਵਧੀਆ ਫੈਬਰਿਕ ਹੈ ਇਹ ਜੀ। ਵੀ ਕੰਮ ਕਰਵਾਉਂਦੇ, ਹੈਂਡ ਵਰਕ ਤੋਂ ਕਰਾਉਂਦੇ, ਸੂਟ ਸ਼ਰਿੰਕ ਨਹੀਂ ਹੋਊਗਾ ਜੀ। ਬਹੁਤ ਸੋਹਣਾ ਲਾਂਭੇ ਫੈਬਰਿਕ ਵਿੱਚ ਕੋਈ ਲਾਂਭਾ ਨਹੀਂ ਆਊਗਾ। ਤੁਸੀਂ ਬੇਚਿੰਤ ਹੋ ਕੇ ਤੁਸੀਂ ਇਹ ਫੈਬਰਿਕ ਆਪਾਂ ਤੋਂ ਬਾਈ ਕਰ ਸਕਦੇ ਹੋ ਜੀ ਅਤੇ ਬਹੁਤ ਹੀ ਵਧੀਆ। ਤੁਸੀਂ ਇਹ ਇਕੱਲਾ ਸੂਟ, ਜੇ ਤੁਸੀਂ ਆਪਾਂ ਤੋਂ ਉੱਪਰ ਵਰਕ ਕੰਮ ਕਰਾਉਣਾ ਹੈ ਤਾਂ ਤੁਸੀਂ ਕੰਮ ਕਰਵਾ ਸਕਦੇ ਹੋ ਇਹਦੇ 'ਤੇ, ਕੋਈ ਵੀ ਨੀਡਲ ਵਰਕ, ਮਸ਼ੀਨੀ ਵਰਕ, ਹੈਂਡ ਵਰਕ। ਜੇ ਤੁਸੀਂ ਉਂਝ ਐਵੇਂ ਵੀ ਮੰਗਵਾਉਣਾ, ਤੁਹਾਨੂੰ ਐਵੇਂ ਵੀ ਸੂਟ ਬਾਈ ਕੀਤਾ ਜਾਊਗਾ। ਤੁਸੀਂ ਇਕੱਲਾ ਇਕੱਲਾ ਸੂਟ ਵੀ ਔਡਰ ਦੇ ਸਕਦੇ ਆ। ਤੁਸੀਂ ਕਾਫੀ ਸੂਟ ਦੇਣੇ ਆ ਤਾਂ ਤੁਹਾਨੂੰ ਥੋੜ੍ਹਾ ਜਿਹਾ ਡਿਸਕਾਊਂਟ ਪੈ ਜਾਏਗਾ। ਜੇ ਤੁਸੀਂ ਚਾਰ ਪੰਜ ਸੂਟ ਆਪਾਂ ਤੋਂ ਔਡਰ ਕਰਾਉਣੇ ਆ ਤਾਂ ਤੁਹਾਨੂੰ 30% ਡਿਸਕਾਊਂਟ ਪਊਗਾ ਜੀ। ਜਿਹੜੇ ਆਪਣੇ ਕੋਲ ਗਲਾਸ ਸਿਲਕ ਦੇ ਆਏ ਸੂਟ, ਇਹ ਵੀ ਤੁਸੀਂ ਪੰਜ ਸੂਟ ਮੰਗਵਾਉਂਦੇ ਤਾਂ ਪੰਜ ਸੂਟਾਂ ਦੇ ਮਗਰ ਤੁਹਾਨੂੰ 30 ਡਿਸਕਾਊਂਟ ਪਊ, ਤੁਹਾਨੂੰ 30% ਜੀ। ਕੋਈ ਵੀ ਸੂਟ ਤੁਸੀਂ ਮੰਗਾਓ, ਜੇ ਤੁਸੀਂ ਪੰਜ ਸੂਟ ਮੰਗਾਓਗੇ, ਤੁਹਾਨੂੰ 30% ਡਿਸਕਾਊਂਟ ਪਏਗਾ ਪਏਗਾ। ਤੁਸੀਂ WhatsApp 'ਤੇ ਆਪਣੀ ਨਾਲ ਗੱਲਬਾਤ ਕਰਕੇ ਸੂਟ ਦਾ ਪ੍ਰਾਈਜ਼, ਸਾਰਾ ਸੂਟ ਦਾ ਫੈਬਰਿਕ ਬਾਰੇ ਤੁਸੀਂ ਸਾਰਾ ਪੁੱਛ ਸਕਦੇ ਹੋ ਜੀ। ਅੱਜ ਪਲੇਨ ਫੈਬਰਿਕ ਲਾਇਆ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਨਵਾਂ ਹੀ ਆਇਆ ਆਪਣੇ ਕੋਲ, ਸਾਰਾ ਨਿਊ ਫੈਬਰਿਕ ਹੈ, ਕੋਈ ਵੀ ਪੁਰਾਣਾ ਸੂਟ ਹੈ ਨਹੀਂ, ਸਾਰੇ ਨਿਊ ਫੈਬਰਿਕ ਹੈ, ਨਵੀਂ ਨਵੀਂ ਕੁਆਲਿਟੀ, ਨਵੀਂ ਨਵੀਂ ਵੈਰਾਈਟੀ ਕੁਆਲਿਟੀ ਦਾ ਸੂਟ ਜੀ ਜਿਹੜੇ ਆਪਣੇ ਕੋਲ ਆਇਆ, ਨਿਊ ਕੁਆਲਿਟੀ ਦਾ ਫੈਬਰਿਕ ਸਾਰਾ ਬਹੁਤ ਵਧੀਆ ਜੀ। ਟਾਈ ਐਂਡ ਡਾਈ ਦੇ ਵਿੱਚ ਬਹੁਤ ਜ਼ਿਆਦਾ ਸੂਟ ਆ ਗਏ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ। ਟਾਈ ਐਂਡ ਡਾਈ ਦੇ ਵਿੱਚ ਆਹ ਸੂਟ ਆਇਆ ਜੀ, ਜੋਰਜੱਟ ਦੀ ਤਰ੍ਹਾਂ ਸ਼ੀਨਾ ਵਰਕ ਫੈਬਰਿਕ ਆਇਆ ਆਪਣੇ ਕੋਲੇ ਜੀ, ਜੋਰਜੱਟ ਤੇ ਸ਼ੀਨਾ ਵਰਕ। ਇਹ ਬਹੁਤ ਵਧੀਆ ਕੱਪੜਾ ਜੀ, ਇਹਨੂੰ ਤੁਸੀਂ ਉਂਝ ਐਵੇਂ ਬਣਾ ਸਕਦੇ ਆ ਤਾਂ ਤੁਸੀਂ ਇਹਦੇ 'ਤੇ ਵਰਕ ਵੀ ਕਰਾ ਸਕਦੇ ਆ ਜੀ। ਆਪਣੇ ਕੋਲੇ ਪਸ਼ਮੀਨੇ ਦੇ ਆ ਗਏ, ਪਸ਼ਮੀਨਾ ਇਹ ਆ ਗਿਆ ਜੀ, ਸਿਲਕ ਪਸ਼ਮੀਨਾ। ਇਹਦੇ 'ਤੇ ਦੋ ਕਲਰ ਸ਼ੇਡ ਬਣਦੇ ਆ, ਦੋ ਕਲਰ ਸ਼ੇਡ ਬਣਨਗੇ ਜੀ। ਤੁਸੀਂ ਆਪਾਂ ਨੇ ਜਿਹੜਾ ਕੰਮ ਕਰ ਲਏ ਜੀ ਅਤੇ ਜਿਹੜੇ ਸੂਟ ਤੁਹਾਨੂੰ ਇਹ ਪਸੰਦ ਹੁੰਦੇ ਆ, ਤੁਸੀਂ ਸਾਨੂੰ WhatsApp 'ਤੇ ਮੈਸੇਜ, ਸਕਰੀਨਸ਼ਾਟ ਲੈ ਕੇ ਜੀ ਤੁਸੀਂ ਮੈਸੇਜ ਕਰ ਸਕਦੇ ਆ। ਤੁਹਾਨੂੰ ਪਲੇਨ ਸੂਟਾਂ ਦੀ ਵੀਡੀਓ ਬਹੁਤ ਪਸੰਦ ਆਈ ਹੋਊਗੀ, ਜਿਹੜਾ ਤੁਹਾਨੂੰ ਪਲੇਨ ਫੈਬਰਿਕ ਵਿਖਾਇਆ। ਉਮੀਦ ਕਰਦੇ ਤੁਹਾਨੂੰ ਪਸੰਦ ਵੀ ਆਈ ਹੋਣ ਜਿਹੜੇ ਤੁਹਾਨੂੰ ਆਪਾਂ ਫਿਰ ਪਲੇਨ ਫੈਬਰਿਕ ਦਿਖਾਇਆ। ਹਾਲੇ ਤੱਕ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਣੇ ਇੰਸਟਾਗ੍ਰਾਮ 'ਤੇ ਵੀ ਪੇਜ ਬਣਿਆ ਹੋਇਆ Kaur Boutique 11, ਤੁਸੀਂ ਉੱਥੇ ਵੀ ਫੋਲੋ ਕਰ ਲਓ। ਉੱਥੇ ਵੀ ਆਪਾਂ ਜਦੋਂ ਕੋਈ ਵੀ ਸੂਟ ਰੈਡੀ ਹੁੰਦਾ, ਆਪਾਂ ਉੱਥੇ ਜ਼ਰੂਰ ਵੀਡੀਓ ਬਣਾਉਂਦੇ ਹਾਂ। ਆਪਣੇ ਕੋਲ ਵੈਲਵਟ ਵੀ ਬਹੁਤ ਜ਼ਿਆਦਾ ਆ ਗਈ। ਵੈਲਵਟ ਵਿੱਚ ਵੀ ਕੋਈ ਵੀ ਕਲਰ ਪਸੰਦ ਆਉਂਦਾ, ਤੁਹਾਨੂੰ ਸਕਰੀਨਸ਼ਾਟ ਲੈ ਕੇ WhatsApp 'ਤੇ ਸੈਂਡ ਕਰ ਦਿਓ। ਕੋਈ ਵੀ ਡਿਜ਼ਾਈਨ ਦੇ ਵਿੱਚ ਤੁਹਾਨੂੰ ਕੋਈ ਵੀ ਫੈਬਰਿਕ ਪਸੰਦ ਆਉਂਦਾ ਅਤੇ ਇਹ 'ਤੇ ਕੰਮ ਉਹੀ ਜਿਹੜਾ ਤੁਸੀਂ ਕਹੋਗੇ ਉਹੀ ਕੰਮ ਹੋ ਜਾਊਗਾ ਜੀ। ਜਿਹਦੇ ਵਿੱਚ ਡਬਲ ਸ਼ੇਡ ਕਲਰ ਬਣਦੇ, ਇਹ ਆਪਣੇ ਕੋਲ ਜੀ ਕ੍ਰਸ਼ ਆ ਗਈ, ਇਹਦੇ 'ਚ ਡਬਲ ਸ਼ੇਡ ਬਣਦਾ।
ਕਿਤੋਂ ਵੀ ਸੂਟ ਲੈਂਦੇ ਆ, ਇਹਨੂੰ ਡਬਲ ਸ਼ੇਡ ਕ੍ਰਸ਼ ਕਿਹਾ ਜਾਂਦਾ ਹੈ। ਡਬਲ ਸ਼ੇਡ ਦੇ ਵਿੱਚ ਕ੍ਰਸ਼ ਕਲਰ ਆਪਣੇ ਕੋਲੇ ਫੈਬਰਿਕ ਬਹੁਤ ਜ਼ਿਆਦਾ ਆ ਗਿਆ ਤੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਆ ਗਏ। ਆਪਣੇ ਕੋਲ ਜਿਹੜਾ ਤੁਹਾਨੂੰ ਅੱਜ ਦਾ ਫੈਬਰਿਕ ਦਿਖਾਇਆ ਜੀ, ਨਿਊ ਫੈਬਰਿਕ ਹੈ। ਇਵੇਂ ਤੁਸੀਂ ਕੋਈ ਵੀ ਕਲਰ ਤੁਸੀਂ ਬਾਈ ਕਰ ਸਕਦੇ ਹੋ, ਕਿਸੇ ਵੀ ਕਲਰ ਤੇ ਤੁਸੀਂ ਕਸਟਮਾਈਜ਼ ਕੋਈ ਵੀ ਵਰਕ ਕਰਵਾ ਸਕਦੇ ਆ। ਆਪਣੇ ਕੋਲ ਜਿਹੜਾ ਤੁਹਾਨੂੰ ਦਿਖਾਇਆ ਲਾਸਟ ਤੇ, ਇਹ ਪਸ਼ਮੀਨਾ ਜੀ। ਇਹ ਆਪਣੇ ਕੋਲ ਰਾਮ ਟੈਕਸ, ਏਕੇ ਟੈਕਸ ਦੇ ਪਸ਼ਮੀਨਾ ਆ ਗਿਆ। ਤੁਸੀਂ ਪਸ਼ਮੀਨੇ ਦੇ ਵਿੱਚ ਸੂਟ ਕੋਈ ਵੀ ਕਲਰ ਬਾਈ ਕਰ ਸਕਦੇ ਹੋ। ਅੱਜ ਵੀਡੀਓ ਬਣਾਈ ਹੈ ਤਾਂ ਕਲਰ ਤੁਹਾਨੂੰ ਕਾਫੀ ਸਾਰੇ ਕਲਰ ਮਿਲਣਗੇ। ਜੇ ਤੁਸੀਂ 2-4 ਦਿਨਾਂ ਬਾਅਦ ਸਾਨੂੰ ਮੈਸੇਜ ਕਰੋਗੇ, ਤੁਹਾਨੂੰ ਕਲਰ ਇਹਨਾਂ ਵਿੱਚੋਂ ਅੱਧੇ ਕਲਰ ਮਿਲਣਗੇ ਜੀ। ਅਪਲੋਡ ਕਰਨ ਸਾਰ ਆਪਣੇ ਸਾਰੇ ਕਲਰ ਵਿਕ ਜਾਂਦੇ ਆ ਤੇ ਬਹੁਤ ਭੈਣਾਂ ਦੀ ਡਿਮਾਂਡ ਹੁੰਦੀ ਹੈ ਨਵੇਂ ਨਵੇਂ ਕਲਰ, ਹੈ ਨਾ, ਨਵੇਂ ਨਵੇਂ, ਸਾਰੇ ਨਵੇਂ ਕਲਰ ਹੈ। ਜਿਹੜੇ ਤੁਹਾਡੇ ਕੋਲੇ ਕਲਰ ਹੈ ਨਹੀਂ, ਉਹ ਕਲਰ ਵੀ ਆਪਣੇ ਕੋਲੇ ਸਾਰੇ ਆਏ ਹੋਏ ਆ। ਤੁਹਾਨੂੰ ਫੈਬਰਿਕ ਦੱਸਿਆ ਜੀ, ਬਹੁਤ ਤਰ੍ਹਾਂ ਦਾ ਫੈਬਰਿਕ ਸੀ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਲਾਈਕ।